BikramMajithia ਵੱਲੋਂ ਮੁੱਛਾਂ ਨੂੰ ਤਾਅ ਦਿੰਦੇ ਹੋਏ ਭਗਵੰਤ ਮਾਨ ਨੂੰ ਕਿਹਾ ਗਿਆ ਕਿ ਤੂੰ ਕਰ ਲੈ ਜਿਹੜਾ ਕਰਨਾ, ਮੈਂ ਬੈਠਿਆ, ਤੂੰ ਲਾ ਲਾ ਜ਼ੋਰ ਰਿਹਾ ਲਾਣਾ, ਅੰਦਰ ਕਰਦੇ, ਜੇ ਕਰਦੇ, ਉਹ ਕਰਦੇ।
ਹੋਰ ਵੀ ਅਕਾਲੀ ਨੇਤਾ ਨੇ, ਇਕੱਲੇ BikramMajithia ਹੀ ਕਿਉਂ ਨਿਸ਼ਾਨਾ?
ਨਹੀਂ, BikramMajithia ਦਾ ਨਾਮ ਉਛਲਣਾ ਜਾਂ ਵਿਵਾਦਾਂ ਵਿੱਚ ਆਣਾ ਕੋਈ ਨਵੀਂ ਗੱਲ ਤਾਂ ਹੈ ਨਹੀਂ। ਅੱਜ ਮੈਨੂੰ ਲੱਗਦਾ ਇਹ ਮੁੱਛ ਦਾ ਸਵਾਲ ਬਣ ਗਿਆ BikramMajithia ਹੋਰਾਂ ਲਈ, ਭਗਵੰਤ ਮਾਨ ਹੋਰਾਂ ਲਈ।
ਤੇ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਜੋ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲੇਗਾ ਉਸ ਤੇ ਕਾਰਵਾਈ ਕੀਤੀ ਜਾਵੇ। ਸਤਿ ਸ਼੍ਰੀ ਅਕਾਲ, ਇੰਡੋ ਓਵਰਸੀਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੋਨੀਆ ਤੇ ਪ੍ਰੋਗਰਾਮ ਵਿਚਾਰ ਚਰਚਾ ਲੈ ਕੇ ਇੱਕ ਵਾਰ ਫਿਰ ਤੁਹਾਡੇ ਅੱਗੇ ਹਾਜ਼ਰ ਹੋਈ ਹਾਂ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਦਰਸ਼ਕੋ ਗੱਲ ਕਰਨ ਜਾ ਰਹੇ ਹਾਂ ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ, ਜਿਨ੍ਹਾਂ ਨੂੰ ਕਿ ਬੀਤੇ ਦਿਨੀ ਵਿਜੀਲੈਂਸ ਦੀ ਟੀਮ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਹਿਰਾਸਤ 'ਚ ਲਿਆ ਗਿਆ। ਆਖਿਰ ਬਿਕਰਮ ਸਿੰਘ ਮਜੀਠੀਆ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ ਹੈ? ਕੀ ਲੱਗਦਾ ਪਰਮਿੰਦਰ ਜੀ, ਹੋਰ ਵੀ ਅਕਾਲੀ ਨੇਤਾ ਨੇ, ਇਕੱਲੇ BikramMajithia ਹੀ ਕਿਉਂ ਨਿਸ਼ਾਨਾ?
ਨਹੀਂ, ਠੀਕ ਹੈ, ਸੋਹਣੀ ਗੱਲ ਤੁਹਾਡਾ ਗੱਲ ਸਵਾਲ ਜੋ ਪੁੱਛਿਆ ਵੀ ਇਹ ਦੇਖੋ ਜਿਹੜਾ ਅਹਿਮ ਕਹਿੰਦੇ ਗਰਮ ਮੁੱਦਾ ਕਹਿੰਦੇ ਨਾ, ਇਹ ਗਰਮ ਮੁੱਦਾ ਕਹਿ ਸਕਦੇ ਹਾਂ। ਕੀ ਕਹਿੰਦੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਮੁੱਦਾ ਗਰਮਾਈ ਰਹਿੰਦਾ। ਤੇ ਅੱਜ ਜਿਹੜਾ ਹੈ ਲੱਗਦਾ ਸ਼੍ਰੋਮਣੀ AkaliDal, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਰਾਂ ਤੇ ਇਹ ਗਰਮਾਇਆ ਪਿਆ। ਤੇ ਹਰ ਪਾਸੇ ਵੀ ਇਹੀ ਗੱਲ ਚਰਚਾ ਹੁੰਦੀ ਹੈ ਕਿ ਇਹ ਜਿਹੜੇ ਡਰੱਗਸ ਕੇਸ ਹੈ ਜਾਂ ਕੁਝ ਹੋਰ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਦੇਖੋ ਇਹ ਗੱਲ ਜੇ ਆਪਾਂ ਗੱਲ ਕਰੀਏ ਪਹਿਲਾਂ, ਅੱਜ ਦੀ ਗੱਲ ਨਹੀਂ ਹੈ। BikramMajithia ਦਾ ਨਾਮ ਉਛਲਣਾ ਜਾਂ ਵਿਵਾਦਾਂ ਵਿੱਚ ਆਣਾ ਕੋਈ ਨਵੀਂ ਗੱਲ ਤਾਂ ਹੈ ਨਹੀਂ ਠੀਕ ਹੈ, ਦੇਖੋ ਉਹਦੇ ਹੈ ਨਹੀਂ, ਪਹਿਲਾਂ ਵੀ ਚੱਲਦੇ ਰਹੇ ਨਸ਼ੇ ਦੇ ਬਲੇਮ ਲੱਗਦੇ ਰਹੇ, ਦੋਸ਼ ਲੱਗਦੇ ਰਹੇ, ਗ੍ਰਿਫਤਾਰੀ ਵੀ ਪਾਈ ਗਈ ਪਿਛਲੀ ਸਰਕਾਰਾਂ ਵੱਲੋਂ, ਤੇ ਅੱਜ ਉਹੀ ਮੁਹਿੰਮ ਤੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਦੇਖੋ ਸਵਾਲ ਇਹ ਹੁੰਦਾ ਕਿ ਜਿਹੜਾ ਪਹਿਲਾਂ ਸੀ, ਅੱਜ ਮੈਨੂੰ ਲੱਗਦਾ ਇਹ ਮੁੱਛ ਦਾ ਸਵਾਲ ਬਣ ਗਿਆ BikramMajithia ਹੋਰਾਂ ਲਈ, ਭਗਵੰਤ ਮਾਨ ਹੋਰਾਂ ਲਈ, ਕਿਉਂਕਿ ਤੁਸੀਂ ਦੇਖੋਗੇ ਆਏ ਦਿਨ BikramMajithia ਵੱਲੋਂ ਮੁੱਛਾਂ ਨੂੰ ਤਾਅ ਦਿੰਦੇ ਹੋਏ ਭਗਵੰਤ ਮਾਨ ਨੂੰ ਕਿਹਾ ਗਿਆ ਕਿ ਤੂੰ ਕਰ ਲੈ ਜਿਹੜਾ ਕਰਨਾ, ਮੈਂ ਬੈਠਿਆ, ਤੂੰ ਲਾ ਲਾ ਜ਼ੋਰ ਰਿਹਾ ਲਾਣਾ, ਅੰਦਰ ਕਰਦੇ, ਜੇ ਕਰਦੇ, ਉਹ ਕਰਦੇ। ਮਤਲਬ ਉਹ ਚੀਜ਼ਾਂ ਨੂੰ ਦੇਖਦੇ ਹੋਏ ਨਾ ਇੱਕ ਪਾਸੇ ਇਹ ਵੀ ਕਹਿ ਸਕਦੇ ਹਾਂ ਆਪਾਂ। ਬਾਕੀ BikramMajithia ਦਾ ਨਾਮ ਤੋਂ ਪਤਾ ਹੀ ਹੈ ਕਿ ਜਦ ਉਹਨਾਂ ਗ੍ਰਿਫਤਾਰੀ ਹੋਈ ਵਿਜੀਲੈਂਸ ਵੱਲੋਂ, ਘਰ ਉਹਨਾਂ ਦੇ ਰੇਡ ਕੀਤੀ ਗਈ। ਤੇ ਇਸ ਤੋਂ ਪਹਿਲਾਂ ਜੇ ਆਪਾਂ ਨਸ਼ੇ ਡਰੱਗ ਕੇਸ ਦੀ ਗੱਲ ਕਰੀਏ ਕਿ ਪਹਿਲਾਂ ਜਦ ਕੇਸ ਚੱਲਦਾ ਸੀ ਨਾ, ਉਹ ਕਹਿੰਦੇ ਕੇਜਰੀਵਾਲ ਹੋਰਾਂ ਨੇ ਲਿਖਤੀ ਮਾਫੀ ਮੰਗੀ ਹੈ ਕਿ ਮੇਰੇ ਕੋਲ ਕੋਈ ਤੁਹਾਡੇ ਖਿਲਾਫ ਪੁਖਤਾ ਸਬੂਤ ਨਹੀਂ ਹੈ, ਡਰੱਗਸ ਕੇਸ ਦੇ ਵਿੱਚ ਉਹਨਾਂ ਨੇ ਲਿਖਤੀ ਮਾਫੀ ਵੀ ਮੰਗੀ।
ਜੀ ਜੀ।
ਤੇ ਅੱਜ ਦੀ ਜੇ ਮੌਜੂਦਾ ਗੱਲ ਕਰੀਏ ਤੇ ਆਮ ਲੋਕਾਂ ਦੇ ਵਿੱਚ ਜ਼ਿਆਦਾ ਜਾਂ ਇੱਕ ਸਿਆਸੀ ਉਭਾਰ ਕਹਿ ਸਕਦੇ ਹਾਂ, ਸਿਆਸੀ ਉਭਾਰ 'ਚ ਕਹਿ ਸਕਦੇ ਹਾਂ, ਉਹਦੇ ਕੋਲ ਬਾਰ-ਬਾਰ ਇੱਕ ਡਰੱਗਸ ਨੂੰ ਉਛਾਲਿਆ ਜਾ ਰਿਹਾ, ਜਦ ਕਿ ਗ੍ਰਿਫਤਾਰੀ ਉਹਨਾਂ ਦੀ ਦਿਖਾਈ ਗਈ ਹੈ ਕਿ ਆਮਦਨ ਨਾਲੋਂ ਵੱਧ ਜਾਇਦਾਦ ਦੀ ਦਿਖਾਈ ਗਈ।
ਜੀ। ਜੀ, ਬਿਲਕੁਲ ਤੁਹਾਨੇ ਸਹੀ ਕਿਹਾ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਜਿਹੜਾ ਹੁਣ ਹੈ ਉਹ ਡਰੱਗ ਮਨੀ, ਨਸ਼ਿਆਂ ਨੂੰ ਲੈ ਕੇ ਦਿਖਾਇਆ ਜਾ ਰਿਹਾ ਕਿ ਵੀ ਇਸ ਕੇਸ ਦੇ ਵਿੱਚ ਉਹਨਾਂ ਨੂੰ।
ਬਿਲਕੁਲ ਦੇਖੋ, ਉਹਨਾਂ ਨੇ ਆਮਦਨ ਨਾਲੋਂ ਵੱਧ ਜਾਇਦਾਦ ਦਾ ਤਹਿਤ ਗ੍ਰਿਫਤਾਰੀ ਕੀਤੀ ਹੈ ਤੇ ਕਈ ਜਦ ਰਿਮਾਂਡ ਤੇ ਲਿੱਤੇ, ਪਹਿਲਾਂ ਕੁਝ ਦਿਨਾਂ ਦਾ ਰਿਮਾਂਡ ਮਿਲਿਆ, ਚਲੋ ਵਿਜੀਲੈਂਸ ਹੋਰਾਂ ਨੇ ਕੋਰਟ 'ਚ ਜੁਡੀਸ਼ੀਅਲ ਦੇ ਵਿੱਚ ਕਿਹਾ ਕਿ ਸਾਨੂੰ ਰਿਮਾਂਡ ਹੋਰ ਚਾਹੀਦਾ ਹੈ, ਕੋਈ ਤੱਥ ਪੇਸ਼ ਕੀਤੇ ਉਹਨਾਂ ਨੇ, ਜ਼ਮੀਨੀ ਜਾਇਦਾਦ ਦੇ ਤੱਥ ਪੇਸ਼ ਕੀਤੇ ਤੇ 4 ਦਿਨ ਉਹਨਾਂ ਨੇ ਰਿਮਾਂਡ ਵਧਾ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
I think ਉਹਨਾਂ ਨੂੰ ਕਹਿੰਦੇ ਸੀ ਕਿ ਅਸੀਂ ਸ਼ਿਮਲੇ ਦੀ ਕੋਈ ਜਾਇਦਾਦ ਕਰਨੀ ਹੈ ਤੇ ਅੰਕੜੇ ਵੀ ਉਹਨਾਂ ਨੇ ਕੱਢੇ ਹੈ, ਕਹਿੰਦੇ ਕਿ 1000 ਏਕੜ ਜ਼ਮੀਨ ਉੱਥੇ ਮਿਲੀ ਹੈ, ਜਦ ਕਿ ਸ਼੍ਰੋਮਣੀ AkaliDal ਦਾ BikramMajithia ਹੋਰਾਂ ਦੇ ਵਕੀਲ ਹੋਰਾਂ ਵੱਲੋਂ ਇਹ ਸਖਤ ਨਕਾਰਿਆ ਜਾ ਰਿਹਾ ਕਿ ਇਹ ਸਭ ਝੂਠ ਹੈ, ਕੋਈ ਜੇ ਕੁਝ ਹੈਗਾ ਤਾਂ ਸਾਨੂੰ ਕੋਈ ਡਾਕੂਮੈਂਟ ਦਿਖਾਓ ਜਾਂ ਕਾਗਜ਼ ਦਿਖਾਓ।
ਬਿਲਕੁਲ। ਹੂੰ ਹੂੰ
ਸੋਨੂੰ ਯਾਦ ਹੋਵੇਗਾ ਜਦ ਉਹਨਾਂ ਨੂੰ ਗ੍ਰਿਫਤਾਰੀ ਕੀਤੀ ਗਈ ਨਾ, ਗ੍ਰਿਫਤਾਰੀ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਬੜੀ ਅਫਵਾਹ ਫੈਲੀ ਕਿ 29 ਮੋਬਾਈਲ ਫੜੇ ਗਏ, ਲੈਪਟਾਪ ਫੜੇ ਗਏ ਤੇ ਉਹ ਬੋਲੇ ਗਏ।
ਜੀ। ਜੀ।
ਮਤਲਬ ਇਹਨਾਂ ਨੂੰ ਵੀ ਤਰਕ ਨੂੰ ਦਿੰਦੇ ਹੋਏ ਤੇ ਵਿਰੋਧੀ ਧਿਰ ਨੇ ਕਿਹਾ ਕਿ ਇਹ ਸਭ ਝੂਠ ਹੈ, ਕੋਈ ਨਹੀਂ ਹੈਗਾ, ਦਿਖਾਓ ਕੋਈ ਲੈਪਟਾਪ ਫੜੇਗਾ, ਕੁਛ ਕਿਹਾ।
ਬਿਲਕੁਲ ਬਿਲਕੁਲ।
ਦੇਖੋ, ਉਹਦੇ ਕੋਲ ਇਹ ਜਿਹਾ ਕੋਈ ਆਇਆ ਵੀ ਨਹੀਂਗਾ ਸਾਹਮਣੇ ਨਿਕਲਦੇ।
ਜੀ।
ਇੱਕ ਸਿਆਸੀ ਉਭਾਰ ਵੀ ਕਹਿ ਸਕਦੇ ਹਾਂ ਆਪਾਂ ਨੂੰ।
ਕਿਹਾ ਕਿ 29 ਲੈਪਟਾਪ, ਫੋਨ, ਜਿਵੇਂ ਤੁਸੀਂ ਗੱਲ ਕੀਤੀ, ਪਰ ਉਹ ਕਿਤੇ ਦਿਖਾਈ ਕਿਉਂ ਨਹੀਂ ਗਏ ਫਿਰ ਜੇ?
ਹਾਂ, ਮੈਂ ਉਹੀ ਸੁਣਿਆ ਸਿਆਸੀ ਦੀ ਗੱਲ ਹੈ ਨਾ, ਸਿਆਸੀ ਦੀ ਉਹ ਗੱਲਾਂ ਦੇ ਵਿੱਚ ਖਿੱਚੀ ਜਾਣਾ।
ਹੂੰ
ਉਹਨਾਂ ਦੇ ਵਕੀਲ ਕਲੀਰ ਹੋਰਾਂ ਨੇ ਕਿਹਾ ਕਿ ਇਹ ਸਭ ਝੂਠ ਹੈ, ਇੱਕ ਸਿੱਖ ਸਹਿਜ ਇੱਕ ਤਹਿਤ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਜੀ।
BikramMajithia ਵੱਲੋਂ ਵੀ ਜਦ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ 'ਚ, ਉਹੀ ਕਹਿ ਲੱਗੇ ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ ਗਿਆ ਮੈਨੂੰ, ਠੀਕ ਹੈ ਨਾ, ਗੈਰ ਕਾਨੂੰਨੀ ਹਿਰਾਸਤ।
ਜੀ।
ਉਹਦੇ ਇੱਕ ਸਵਾਲ ਇਹ ਵੀ ਉੱਠਦਾ, ਉਹ ਕਹਿੰਦੇ ਕਿ ਸਪੋਰਟ ਨਹੀਂ ਕਰ ਰਹੇ, ਮਤਲਬ ਸਾਡੀ ਕਾਰਵਾਈ ਨੂੰ ਮਜੀਠੀਆ ਜਵਾਬ ਨਹੀਂ ਦੇ ਰਹੇ, ਪ੍ਰੋਪਰ ਸਪੋਰਟ ਨਹੀਂ ਕਰ ਰਹੇ, ਤਾਂ ਉਹਨਾਂ ਨੇ ਇਹ ਕਹਿ ਕੇ ਉਹਨਾਂ ਦਾ ਰਿਮਾਂਡ ਵੀ ਵਧਾਇਆ।
ਹੂੰ ਜੀ।
ਪਰ ਜਦ ਇਹ ਕਹਿੰਦਾ ਜਦ ਬੰਦਾ ਇੱਕ ਵਿਜੀਲੈਂਸ 'ਚ ਹੁੰਦਾ ਤਾਂ ਉਹ ਤਾਂ ਕਿਤੇ ਜਾ ਹੀ ਨਹੀਂ ਸਕਦਾ, ਆਈ ਅਰੈਸਟ ਜੁਡੀਸ਼ੀਅਲ ਦੇ ਵਿੱਚ ਹੋ ਗਿਆ ਨਾ, ਜੁਡੀਸ਼ੀਅਲ ਦੇ ਵਿੱਚ ਹੈ, ਉਹਨਾਂ ਦੀ ਜਾਂਚ ਚੱਲ ਰਹੀ ਹੈ, ਉਹ ਤਾਂ 24 ਘੰਟੇ ਉਹਨਾਂ ਕੋਲ ਹੀ ਹੈ।
ਹੂੰ ਜੀ।
ਸਪੋਰਟ ਕਰਨਾ ਤਾਂ ਉਹ ਹੁੰਦਾ ਕਿ ਜਿਹੜਾ ਬੰਦਾ ਬਾਹਰ ਹੈ, ਇਨਕੁਆਇਰੀ ਚੱਲ ਰਹੀ ਹੈ, ਉਹਨੂੰ ਬੁਲਾਇਆ, ਉਹ ਸਪੋਰਟ ਨਹੀਂ ਕਰ ਰਿਹਾ, ਇਹ ਤਾਂ ਕਹਿ ਸਕਦੇ ਕਿ ਸਪੋਰਟ ਨਹੀਂ ਕਰ ਰਿਹਾ।
ਜੀ। AkaliDal ਨੇ ਇਹ ਵੀ ਦਾਅਵਾ ਕੀਤਾ ਹੈ, ਕਹਿੰਦੇ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਜੋ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲੇਗਾ ਉਸ ਤੇ ਕਾਰਵਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਕਹਿੰਦੇ ਹਲਕੇ ਸੁਰਾਂ ਦੇ ਵਿੱਚ ਬੋਲਣੀਆਂ ਸ਼ੁਰੂ ਹੋ
ਦੇਖੋ ਸੋਨੀਆ, ਇੱਕ ਗੱਲ ਮੈਂ ਪਹਿਲਾਂ ਦੀ ਗੱਲ ਕਰੀਏ ਕਿ ਹਮੇਸ਼ਾ ਸਰਕਾਰਾਂ ਦੇ ਉੱਪਰ ਜਿਹੜੀ ਮੌਜੂਦਾ ਸਰਕਾਰਾਂ ਸੀ ਉਹਨਾਂ ਦੇ ਇਹ ਲੱਗਦਾ ਸੀ ਕਿ ਨਸ਼ੇ ਦੇ ਸੌਦਾਗਰ ਨੂੰ ਫੜਿਆ ਨਹੀਂ ਗਿਆ, ਨਸ਼ਿਆਂ ਨੂੰ ਠੱਲ ਨਹੀਂ ਪਾਈ ਜਾ ਰਹੀ, ਨਸ਼ਿਆਂ ਨੂੰ ਰੋਕਿਆ ਨਹੀਂ ਜਾ ਰਿਹਾ, ਠੀਕ ਹੈ।
ਜੀ।
ਹੁਣ ਜਦ BikramMajithia ਹੋ ਰਹੇ ਜਦ ਜਾਇਦਾਦ ਦੇ ਮਾਮਲੇ 'ਚ ਅਰੈਸਟ ਕੀਤੇ ਗਏ, ਵਿਜੀਲੈਂਸ ਵੱਲੋਂ ਜਾਂਚ ਚੱਲ ਰਹੀ ਆ, ਤਾਂ ਤੁਸੀਂ ਦੇਖੋਗੇ ਆਪੋਜ਼ਿਟ ਪਾਰਟੀਆਂ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਤੇ ਚਰਨਜੀਤ ਸਿੰਘ ਚੰਨੀ ਵੀ ਆਏ, ਖਹਿਰਾ ਵੀ ਆਏ, ਮਤਲਬ ਬਾਤਾ ਬਾਜਵਾ ਵੀ ਬੋਲੇ, ਕਈ ਦਿੱਗਜ ਨੇਤਾ ਬੋਲੇ ਨੇ, ਪਰ ਉਹਨਾਂ ਨੇ ਕਿਹਾ, ਉਹ ਕਹਿੰਦੇ ਅਸੀਂ ਕਹਿੰਦੇ ਜਿਹੜੀ ਗ੍ਰਿਫਤਾਰੀ ਕੀਤੀ ਹੈ ਨਾ, ਗ੍ਰਿਫਤਾਰੀ ਗਲਤ ਤਰੀਕੇ ਨਾਲ ਕੀਤੀ ਗਈ ਹੈ।
ਬਿਲਕੁਲ। ਹੂੰ
ਠੀਕ ਹੈ, ਸਪੋਰਟ ਦੇ ਵਿੱਚ ਕੋਈ ਕਮੀ ਆਈ। ਉਹਦੇ ਇਲਾਵਾ ਤੇ ਆਪ ਪਾਰਟੀ ਵੱਲੋਂ ਵੀ ਬੜਾ ਕਿਹਾ ਗਿਆ ਕਿ ਅੱਜ ਤੁਸੀਂ ਬੋਲ ਰਹੇ ਹੋ, ਪਹਿਲਾਂ ਤੁਸੀਂ ਕਹਿੰਦੇ ਸੀ ਗ੍ਰਿਫਤਾਰ ਨਹੀਂ ਕਰਦੇ, ਗ੍ਰਿਫਤਾਰ ਨਹੀਂ ਕਰਦੇ, ਅੱਜ ਗ੍ਰਿਫਤਾਰ ਕਰ ਲਿਆ, ਤੁਸੀਂ ਵਿਰੋਧ ਕਰਨਾ ਸ਼ੁਰੂ ਹੋ ਗਏ।
ਜੀ।
ਤਾਂ ਤੁਸੀਂ ਜਿਵੇਂ ਦੱਸਿਆ, ਅਮਨ ਅਰੋੜਾ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ, ਮੈਨੂੰ ਲੱਗਦਾ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਬੜਾ ਹੀ ਤਿੱਖੀ ਨਿਗਾਹ ਰੱਖ ਰਹੇ ਇਹਨਾਂ ਦੇ। ਦੇਖੋ, ਉਸ ਮੌਜੂਦਾ ਸਰਕਾਰ ਹੈ, ਸਰਕਾਰ ਦੇ ਉੱਪਰ ਵੀ ਠੀਕ ਹੈ। ਤੁਸੀਂ ਇਹ ਵੀ ਗੱਲ ਦੇਖੋ, ਉਹਨਾਂ ਦੇ ਬਿਆਨ ਤੋਂ ਬਾਅਦ ਮੈਨੂੰ ਲੱਗਦਾ ਸ਼ਾਇਦ ਘਟ ਵੀ ਗਏ ਹੋਣੇ, ਕੋਈ ਤਰਜ਼ ਵੀ ਨਹੀਂ ਆ ਰਹੀ ਉੱਪਰ ਬਾਹਰ ਉਹ ਨਿਕਲ ਕੇ, ਕੋਈ ਲੇਟੈਸਟ ਤਰਜ਼ ਵੀ ਨਹੀਂ ਆ ਰਹੀ, ਕੋਈ ਬਿਆਨ ਉੱਪਰ ਚੱਲ ਹੀ ਰਿਹਾ।
ਜੀ।
ਉਹਨਾਂ ਨੇ ਬਲਕਿ ਬਿਆਨ ਚੇਂਜ ਕਰ ਲਏ ਕਿ ਅਸੀਂ ਤਾਂ ਸਿਰਫ ਉਹਨਾਂ ਦੀ ਗ੍ਰਿਫਤਾਰੀ ਜਿਸ ਢੰਗ ਨਾਲ ਕੀਤੀ ਹੈ, ਅਸੀਂ ਤਾਂ ਉਦੋਂ ਗਲਤ ਕਹਿ ਰਹੇ ਹਾਂ, ਨਸ਼ੇ ਦੇ ਖਿਲਾਫ ਤਾਂ ਅਸੀਂ ਕਦੇ ਗਏ ਹੀ ਨਹੀਂ ਗੇ। ਉਹ ਚੰਨੀ ਸਾਹਿਬ ਨੇ ਕਿਹਾ ਕਿ ਮੈਨੂੰ ਬੁਲਾ ਲਓ ਜੇ ਬਿਆਨ ਦੇਣੇ, ਮੈਂ ਆਪਣੀ ਸਰਕਾਰ ਵਾਲੇ ਨਾ ਅਰੈਸਟ ਕੀਤਾ, ਮੇਰੀ ਸਰਕਾਰ ਵਾਲੇ ਕੇਸ ਪਏ ਸੀ ਇਹਨਾਂ ਦੇ। ਮਤਲਬ ਇਹ ਤੱਥ ਜਦ ਸਿਆਸੀ ਹਲਚਲਾਂ ਸ਼ੁਰੂ ਹੁੰਦੀਆਂ ਨਾ, ਤੇ ਸਿਆਸੀ ਬਿਆਨਬਾਜ਼ੀ ਵੀ ਬੜੀ ਚੱਲਦੀ ਹੈ।
ਪਰਮਿੰਦਰ ਜੀ, ਕਿਹਾ ਇਹ ਵੀ ਜਾ ਰਿਹਾ, ਕਹਿੰਦੇ AkaliDal ਨੇ ਦਾਅਵਾ ਕੀਤਾ, ਕਹਿੰਦੇ ਕੇਸ ਕੁਝ ਹੋਰ ਹੈ ਤੇ ਇਹਨੂੰ ਰੰਗਤ ਕੁਝ ਹੋਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ।
ਦੇਖੋ ਸੋਨੀਆ, ਵਿਜੀਲੈਂਸ ਵੱਲੋਂ ਜਦ ਗ੍ਰਿਫਤਾਰੀ ਕੀਤੀ, ਡਰੱਗਸ ਨਸ਼ੇ ਦੀ ਗੱਲ ਤੇ ਵਿਜੀਲੈਂਸ ਬੜਾ ਫਰਕ ਹੈ।
ਜੀ।
ਉਹਨੂੰ ਜਾਇਦਾਦ ਦੇ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਅਰੈਸਟ ਉਹਨਾਂ ਨੂੰ ਉਸੇ ਸੰਬੰਧ ਕੀਤਾ ਗਿਆ ਸੀ। ਪਰ ਜਿਹੜੇ ਆਪ ਪਾਰਟੀ ਵੱਲੋਂ ਸੋਸ਼ਲ ਮੀਡੀਆ ਤੇ ਕਿਹਾ ਕਿ ਇੱਕ ਡਰੱਗਸ ਨਾਲ ਜੋੜ ਰਹੇ ਹਾਂ ਸੰਬੰਧ, ਉਹ ਇਹ ਕਹਿਣਾ ਕਿ ਜਿਹੜੀ ਪੈਸਾ ਆਇਆ, ਬਾਹਰੋਂ ਪੈਸਾ ਆਇਆ, ਇੱਧਰੋਂ ਆਇਆ ਜਾਂ ਉੱਧਰੋਂ ਪੈਸਾ ਆਇਆ, ਉਹ ਡਰੱਗਸ ਮਨੀ ਲਈ ਵਰਤਿਆ ਗਿਆ।
ਜੀ।
ਕਹਿੰਦੇ ਉਹ ਸਾਡੀ ਇਹ ਜਾਂਚ ਚੱਲ ਰਹੀ ਹੈ ਕਿ ਆਮ ਲੋਕਾਂ ਵੀ ਇਹੀ ਸੋਚਦੇ ਨੇ ਕਿ ਡਰੱਗਸ ਦੇ ਵਿੱਚ ਤਾਂ ਉਹਨਾਂ ਕੋਈ ਫੜਿਆ ਹੀ ਨਹੀਂ ਗਿਆ। ਜਦ ਪਿਛਲੀ ਵਾਰ ਤੁਹਾਨੂੰ ਪਹਿਲਾਂ ਦੱਸਿਆ, ਜਦ ਡਰੱਗ ਕੇਸ ਚੱਲਦਾ ਸੀ, ਉਦੋਂ ਕੇਜਰੀਵਾਲ ਸਰ ਨੇ ਲਿਖਤੀ ਮਾਫੀ ਮੰਗੀ ਹੈ ਕਿ ਡਰੱਗਸ ਤੇ ਨਹੀਂ ਹੈ। ਉਹ ਜਾਂਚ ਚੱਲ ਰਹੀ ਸੀ, ਪੈਂਡਿੰਗ ਸੀ। ਸਰਕਾਰ ਗੌਰ ਮਤਲਬ ਜੱਜ ਹੋਰ ਸਾਹਿਬ ਜਿਹੜੇ ਮਾਨਯੋਗ ਕੋਰਟ ਸੀ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਜਿਹੜੀ ਕਾਰਵਾਈ ਕਰਨੀ ਕਰੋ। ਪਰ ਇਹ ਜਿਹੜੇ ਸਿਆਸੀ ਉਬਾਲ ਹੁੰਦਾ ਨਾ, ਸਿਆਸੀ ਉਬਾਲ ਫਿਰ ਉਤਰਾਅ ਚੜ੍ਹਾਅ ਚੱਲਦਾ ਹੀ ਰਹਿੰਦਾ।
ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਕਿਹਾ, ਕਹਿੰਦੇ ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ, ਨਾਲ ਹੀ ਜੋ ਰਿਮਾਂਡ ਹੈ ਉਸ ਨੂੰ ਵੀ ਰੱਦ ਕਰਨ ਦੀ ਮੰਗ ਕੀਤੀ ਹੈ।
ਦੇਖੋ, ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਮੈਨੂੰ ਲੱਗਦਾ ਉਹਨਾਂ ਨੂੰ ਸੁਣਵਾਈ ਨਹੀਂ ਹੋਈ, ਉਹ ਡੇਟ ਪੈ ਗਈ ਆ, ਹਾਂ ਬਿਲਕੁਲ 8 ਤਰੀਕ ਤੱਕ ਮੁਲਤਵੀ ਕਰ ਦਿੱਤੀ ਗਈ ਹੈ।
ਜੀ। 8 ਤੱਕ ਮੁਲਤਵੀ ਕਰ ਦਿੱਤੀ।
ਦੇਖੋ, ਉਹਨਾਂ ਨੇ ਹਮੇਸ਼ਾ ਹੀ ਜਦ ਬੰਦਾ ਉਹਦਾ ਅਧਿਕਾਰ ਹੁੰਦਾ ਆਪਣਾ, ਜਦ ਉਹਨਾਂ ਨੇ ਜੁਡੀਸ਼ੀਅਲ ਦੇ ਗਏ ਹੈ, ਉਹਨਾਂ ਨੇ ਸ਼ੁਰੂ ਤੋਂ ਇਹੀ ਗੱਲ ਕਹੀ ਹੈ ਕਿ ਮੈਨੂੰ ਨਿਆਂਇਕ ਹਿਰਾਸਤ ਇੱਕ ਸਿਆਸੀ ਰੂਪ ਤਹਿਤ ਕੀਤੀ ਗਈ ਹੈ।
ਜੀ।
ਮਤਲਬ ਮੈਨੂੰ ਜਿਹੜਾ ਫੜਿਆ ਗਿਆ ਇੱਕ ਸਿਆਸੀ ਰੂਪ ਹੈ, ਮੇਰਾ ਹੋਰ ਕੁਝ ਨਹੀਂ ਹੈ। ਇੱਕ ਸਰਕਾਰਾਂ ਇੱਕ ਦੂਜੇ ਦਾ ਬਦਲਾ ਲੈਣ ਲਈ ਇਹ ਰੰਗ ਇਹਨੂੰ ਸਾਰੇ ਨੂੰ ਰੰਗ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਵੱਲੋਂ ਬਾਰ-ਬਾਰ ਇਹੀ ਕੀਤਾ ਜਾ ਰਿਹਾ। ਪਰ ਮੈਨੂੰ ਲੱਗਦਾ ਜੁਡੀਸ਼ੀਅਲ ਉਹਨਾਂ ਨੇ 8 ਤਰੀਕ ਦੀ ਜਾਂਚ ਦਾ ਡੇਟ ਪਾ ਦਿੱਤੀ ਹੈ, ਉਦੋਂ ਦੇਖਦੇ ਹਾਂ ਕੀ ਹੋ ਨਿਕਲਣਗੇ ਤੱਥ ਇਹਨਾਂ ਦੇ।
ਜਿਹੜੇ ਰਿਮਾਂਡ ਹੈ ਉਹ 4 ਤਰੀਕ ਤੱਕ ਹੈ, ਹੁਣ 4 ਤਰੀਕ ਨੂੰ ਪਤਾ ਲੱਗਿਆ ਕੀ ਸੁਣਵਾਈ 'ਚ ਕੀ ਹੁੰਦਾ।
ਬਿਲਕੁਲ, 4 ਨੂੰ ਰਿਮਾਂਡ ਮੈਨੂੰ ਲੱਗਦਾ ਸੁਣਿਆ ਐਤਵਾਰ ਨੂੰ ਰਿਮਾਂਡ ਖਤਮ ਹੋਏ ਨਾ ਉਹਨਾਂ ਦਾ।
ਸੌਰੀ, 4 ਦਿਨ ਦਾ ਰਿਮਾਂਡ ਹੋਰ ਅੱਗੇ ਵਧਾਇਆ ਗਿਆ, ਜਿਹੜਾ ਰਿਮਾਂਡ ਹੈ ਉਹ ਐਤਵਾਰ ਨੂੰ ਹੈ ਤੇ ਹੁਣ ਦੇਖਦੇ ਹਾਂ ਐਤਵਾਰ
ਹਾਂ, ਹਾਂ, ਐਤਵਾਰ ਤੱਕ ਸੀ। ਹਾਂ, ਉਸ ਤੋਂ ਬਾਅਦ ਦੇਖੋ ਕੀ ਨਿਕਲਦਾ, ਕੀ ਕੱਢਦੇ ਆ, ਕੀ ਹੈ। ਦੇਖੋ, ਮੈਂ ਹਮੇਸ਼ਾ ਹੀ ਪੰਜਾਬ ਦੀ ਆਵਾਮ ਜਾਂ ਦੁਨੀਆ 'ਚ ਵਿਦੇਸ਼ਾਂ 'ਚ ਬੈਠੇ ਉਹਨਾਂ ਦੀ ਆਵਾਮ, ਉਹਨਾਂ ਦੀ ਇੱਕੋ ਆਵਾਜ਼ ਹੁੰਦੀ ਸੀ ਕਿ ਨਸ਼ਾ ਨਹੀਂ ਹੋਣਾ ਚਾਹੀਦਾ। ਅਸੀਂ ਪੰਜਾਬ ਸਰਕਾਰ ਮੌਜੂਦਾ ਭਗਵੰਤ ਮਾਨ ਹੋਰਾਂ ਦਾ ਇਹ ਜਿਹੜਾ ਉਪਰਾਲਾ ਨਸ਼ਿਆਂ ਦੇ ਖਿਲਾਫ ਹੈ, ਅਸੀਂ ਉਹਨਾਂ ਸ਼ਲਾਘਾ ਵੀ ਕਰਦੇ ਹਾਂ।
ਜੀ
ਬੜਾ ਵਧੀਆ ਉਪਰਾਲਾ ਉਹਨਾਂ ਦਾ ਤੇ ਆਮ ਪਬਲਿਕ ਦੀ ਵੀ ਹੀ ਇਹੀ ਆਵਾਜ਼ ਹੁੰਦੀ ਹੈ ਕਿ ਨਸ਼ਾ ਖਤਮ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ ਜੀ ਜੀ
ਆਏ ਦਿਨ ਦੇਖਦੇ ਹਾਂ ਕੋਈ ਨਸ਼ਾ ਟੀਕਾ ਲਾਉਂਦਾ, ਕੀ ਕਰਦਾ, ਉਹ ਕਰਦਾ, ਮਤਲਬ ਕਰ। ਦੇਖੋ, ਪੰਜਾਬ ਸਰਕਾਰ ਨੇ ਤਾਂ ਤੁਸੀਂ ਸ਼ਾਇਦ ਦੇਖਿਆ ਹੋਊਗਾ ਪਿੱਛੇ ਜੇ ਕਈ ਪੁਲਿਸ ਅਫਸਰ ਵੀ ਅਰੈਸਟ ਕੀਤੇ ਨੇ, ਠੀਕ ਹੈ ਨਾ, ਨਸ਼ੇ ਦੇ ਫਿਰ ਫੜੇ ਗਏ ਆ।
ਜੀ
ਹੋਰ ਭ੍ਰਿਸ਼ਟਾਚਾਰ ਦੇ ਖਿਲਾਫ ਕਾਫੀ ਕਾਰਵਾਈ ਚੱਲ ਰਹੀ ਹੈ ਉਹਨਾਂ ਦੀ।
ਜੀ
ਮਤਲਬ ਇਹ ਠੀਕ ਹੈ, ਚੱਲ ਰਿਹਾ। ਬਾਕੀ ਜਿਹੜਾ ਮਜੀਠੀਆ ਹੋਰਾਂ ਦਾ ਹੈ, ਇਹ ਇੱਕ ਸਿਆਸੀ ਦਿੱਗਜ ਨੇਤਾ ਨੇ ਤੇ ਜਿਹੜੇ ਆਪਸੀ ਬਿਆਨਬਾਜ਼ੀ ਹੁੰਦੀ ਹੈ ਉਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਹੁੰਦੇ ਨੇ।
ਜੀ। ਇੱਕ ਜਿਹੜੀ ਅੱਜ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਫਰੀਦਕੋਟ ਦੇ ਡੀਐਸਪੀ ਨਾਲ ਜੁੜੀ ਹੋਈ ਹੈ।
ਹੂੰ
I think ਉਹਨਾਂ ਦਾ ਨਾਮ ਰਾਜਨਪਾਲ ਦੱਸਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਵੀ ਭ੍ਰਿਸ਼ਟਾਚਾਰ ਦੇ ਕੇਸ 'ਚ ਅੱਜ ਅਰੈਸਟ ਕੀਤਾ ਗਿਆ।
ਹੂੰ ਸੋ ਨੇ ਮੈਂ ਦੇਖੋ ਕਿਹਾ ਕਿ ਜਿਹੜਾ ਭਗਵੰਤ ਮਾਨ ਹੋਰਾਂ ਵੱਲੋਂ, ਆਮ ਪਾਰਟੀ ਵੱਲੋਂ, ਜਿਹੜਾ ਮੌਜੂਦਾ ਸਰਕਾਰ ਵੱਲੋਂ ਇਹ ਸਟੈਪ ਚੱਕਿਆ ਗਿਆ ਨਸ਼ੇ ਦੇ ਖਿਲਾਫ ਤੇ ਭ੍ਰਿਸ਼ਟਾਚਾਰ ਦੇ ਖਿਲਾਫ, ਇਹ ਬੜਾ ਹੀ ਸ਼ਲਾਘਾਯੋਗ ਹੈ, ਬਹੁਤ ਵਧੀਆ ਉਪਰਾਲਾ ਹੈ ਕਿ ਮੈਂ ਇਹ ਵੀ ਕਹਾਂਗਾ ਇਸ ਰਸਤੇ ਚੱਲਦੇ ਰਹਿਣ ਸਰਕਾਰ। ਦੇਖੋ, ਹੁਣ ਡੀਐਸਪੀ ਮੈਨੂੰ ਜਾਣਕਾਰੀ ਜਿੱਥੇ ਹੈਗੀ ਹੈ ਕਿ ਉਹ ਕੇਸ ਸੀਗਾ ਉਹਨਾਂ ਦੇ ਉੱਪਰ, ਭ੍ਰਿਸ਼ਟਾਚਾਰ ਦਾ ਕੇਸ ਸੀਗਾ।
ਜੀ
ਉਹ 1 ਲੱਖ ਰੁਪਈਆ ਰਿਸ਼ਵਤ ਦੇ ਰਹੇ ਸੀ ਕਿ ਕੇਸ ਰਫਾ ਦਫਾ ਕਰ ਦਿੱਤਾ ਜਾਵੇ, ਤੇ ਉਸ ਤਹਿਤ ਉਹਦੇ ਉੱਪਰ ਕਾਰਵਾਈ ਵੀ ਹੋਈ ਹੈ ਤੇ ਬਹੁਤ ਵਧੀਆ ਗੱਲ ਹੈ ਜੇ ਇਹ ਜੇ ਲੋਕ ਇਨਸਾਫ, ਜਿਹੜੇ ਇਨਸਾਫ ਦੇਣ ਵਾਲੇ ਹੈ, ਉਹੀ ਖਿਲਾਫ ਚੱਲਣ।
ਬਿਲਕੁਲ, ਰਫਾ ਦਫਾ ਕਰਨ ਲਈ। ਇੰਨੀਆਂ ਮੋਟੀਆਂ, ਪਰਮਿੰਦਰ ਜੀ, ਇੰਨੀਆਂ ਮੋਟੀਆਂ ਸਰਕਾਰੀ ਨੌਕਰੀਆਂ ਕਰਕੇ ਮੋਟੀਆਂ ਕਮਾਈਆਂ ਕਰ ਰਹੇ ਨੇ, ਤਦ ਵੀ ਇਹਨਾਂ ਦਾ ਮਨ ਨਹੀਂ ਭਰਦਾ ਹੈਗਾ।
ਬਿਲਕੁਲ। ਐਕਚੁਅਲੀ ਮੇਰੇ ਹਿਸਾਬ ਨਾਲ ਤਾਂ ਨਾ ਇਹ ਬੰਦਿਆਂ ਨੂੰ ਨੌਕਰੀ ਤੋਂ ਬਰਖਾਸਤ ਕਰ ਹੀ ਦੇਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਸਹੀ।
ਦੇਖੋ, ਪੁਲਿਸ ਅਫਸਰ 80 ਅੱਸੀ ਲੱਖ ਲੱਖ, ਡੇਢ ਦੋ ਦੋ ਲੱਖ ਰੁਪਏ ਲੈਂਦੇ ਆ, ਜਦ ਨਾ ਚੌਂਕ 'ਚ ਖੜ੍ਹਾ ਬੰਦਾ 1 ਲੱਖ ਰੁਪਏ ਤਨਖਾਹ ਲੈ ਰਿਹਾ ਹੁੰਦਾ, ਜਦ ਕਿਸੇ ਮੋਟਰਸਾਈਕਲ ਨੂੰ ਕਹਿੰਦਾ ਕਿ ਸਾਡਾ ਚਾਹ ਪਾਣੀ ਕਰ ਦੇ, ਤਾਂ ਯਾਰ ਉਹ ਮੈਨੂੰ ਲੱਗਦਾ ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਨੂੰ।
ਹੂੰ ਹੂੰ ਬਿਲਕੁਲ।
ਤੁਸੀਂ ਇੱਕ ਇਨਸਾਫ ਪੱਖੀ ਲੋਕ ਹੋ, ਤੁਸੀਂ ਲੋਕਾਂ ਨੂੰ ਇਨਸਾਫ ਦੇਣਾ ਹੈ। ਜੇ ਤੁਸੀਂ ਜਾਂਦੇ ਸਾਰ ਉਹਨੂੰ ਇਨਸਾਫ ਨੂੰ ਗਲਤ ਤਰੀਕੇ ਨਾਲ ਵਰਤੋਗੇ, ਲੋਕਾਂ ਤੋਂ ਪੈਸੇ ਮੰਗੋਗੇ, ਉਹ ਤੁਹਾਡੀ ਇਮੇਜ ਕਿੱਥੇ ਜਾਏਗੀ, ਤੁਹਾਡੇ ਬੱਚਿਆਂ ਦਾ ਕੀ ਹੋਏਗਾ?
ਹੂੰ ਹੂੰ ਠੀਕ ਹੈ।
ਮੈਂ ਮਾਫੀ, ਦੇਖੋ, ਮੈਂ ਇੱਕ ਮਾਫੀ ਚਾਹੁੰਦਾ, ਗੱਲ ਕਰਨ ਤੋਂ ਪਹਿਲਾਂ ਹੀ ਮਾਫੀ ਚਾਹੁੰਦਾ। ਅਸੀਂ ਇੱਕ ਬਜ਼ੁਰਗ ਸੀਗੀ ਔਰਤ, ਬਜ਼ੁਰਗ ਔਰਤ ਮਿਲੇ, ਉਹਦੇ ਬੱਚੇ ਨਸ਼ੇ 'ਚ ਸੀਗੇ।
ਹੂੰ ਹੂੰ ਹੂੰ
ਨਸ਼ੇ 'ਚ ਉਹਨੇ ਬੜੀਆਂ ਮਤਲਬ ਮਿਹਨਤਾਂ ਕਹਿੰਦਾ ਕਿ ਲੋਕਾਂ ਨੂੰ ਬੜੀ ਇੱਕ ਇਮੋਸ਼ਨਲ ਤਰੀਕੇ ਨਾਲ ਕਿਹਾ, ਪੁਲਿਸ ਨੂੰ ਵੀ ਬੜਾ ਕਿਹਾ ਕਿ ਮੇਰੇ ਬੱਚੇ ਨੂੰ ਸੁਧਾਰੋ, ਸਹੀ ਕਰੋ, ਇਹ ਕਰੋ, ਉਹ ਕਰੋ। ਉਹ ਜਦ ਔਰਤ ਜਾਂਦੀ ਸੀ ਨਾ, ਉਹਦੇ ਕਹਿੰਦੇ ਬੱਚੇ ਨਸ਼ੇੜੀ ਕਹਿੰਦੇ ਕਿ ਸਭ ਪੁਲਿਸ ਸਾਡੇ ਤੋਂ ਪੈਸੇ ਲੈ ਕੇ ਜਾਂਦੀ ਹੈ, ਪੈਸੇ ਲੈ ਕੇ ਜਾਂਦੀ ਹੈ।
ਹੂੰ
ਮਤਲਬ ਉਹ ਔਰਤ ਨੇ, ਉਹ ਬਜ਼ੁਰਗ ਬੀਬੀ ਨੇ ਪੁਲਿਸ ਨੂੰ ਅੰਨੀਆਂ ਬਦਦੁਆਵਾਂ ਦਿੱਤੀਆਂ, ਮੇਰੇ ਸਭ ਨੇ ਅੰਨੇ ਲਫ਼ਜ਼ ਬੋਲੇ। ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦੇ ਬੱਚੇ, ਮੈਨੂੰ ਨਹੀਂ ਲੱਗਦਾ ਕਿ ਉਹ ਬਦਦੁਆਵਾਂ ਦਾ ਸਾਹਮਣਾ ਕਰ ਪਾਉਣਗੇ।
ਇਹ ਜਿਹੇ ਬਦਦੁਆਵਾਂ ਦਿੱਤੀਆਂ। ਮਤਲਬ ਪੁਲਿਸ ਅਫਸਰ ਇਹ ਸੋਚਦੇ ਆ ਕਿ ਅਸੀਂ ਰਿਸ਼ਵਤ ਲੈ ਕੇ ਪੈਸੇ, ਨਸ਼ੇ ਦੇ ਪੈਸੇ ਨਾਲ ਘਰ ਬਣਾ ਲਾਂਗੇ, ਨਸ਼ੇ ਦੇ ਪੈਸਿਆਂ ਨਾਲ ਆਪਣੇ ਬੱਚਿਆਂ ਨੂੰ ਸਹੀ ਕਰ ਲਾਂਗੇ, ਹੈਂ, ਇੱਕ ਗਰੀਬ ਬੰਦੇ ਤੋਂ ਪੈਸੇ ਲੈ ਕੇ ਉਹਨੂੰ ਸਹੀ ਕਰ ਦਾਂਗੇ।
ਇਸੇ ਕਰਕੇ ਬਿਲਕੁਲ। ਜੀ।
ਮਤਲਬ ਕਿੱਥੇ ਦੀ ਇਨਸਾਨੀਅਤ ਹੈ ਤੁਹਾਡੀ?
ਤਾਂ ਹੀ ਕਰਕੇ ਜ਼ਿਆਦਾਤਰ ਲੋਕਾਂ ਦਾ ਪੁਲਿਸ ਤੋਂ ਵਿਸ਼ਵਾਸ ਉੱਠਿਆ ਹੋਇਆ।
ਹਾਂ, ਵਿਸ਼ਵਾਸ ਉੱਠ ਚੁੱਕਿਆ। ਦੇਖੋ, ਭਗਵੰਤ ਮਾਨ ਹੋਰਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਕਿ ਇਹ ਜਿਹੇ ਅਫਸਰਾਂ ਨੂੰ ਟੋਟਲ ਸਸਪੈਂਡ ਕੀ, ਨੌਕਰੀ ਤੋਂ ਬਰਖਾਸਤ ਸਭ ਕਰਕੇ ਇਹਨਾਂ ਨੂੰ ਘਰ ਤੋਰ ਦੇਣਾ ਚਾਹੀਦਾ ਕਿ ਤੁਸੀਂ ਘਰ ਜਾ ਕੇ ਬੈਠੋ, ਜੇ ਤੁਹਾਡੀ ਸੋਚ ਹੀ ਇੰਨੀ ਹੈ।
ਬਿਲਕੁਲ। ਜੀ।
ਦੇਖੋ, ਮੈਂ ਕਰਦੇ ਮੈਂ ਅੱਜ ਦੇ ਲੋਕ ਹੈ ਨਾ, ਜੋ ਲੋਕ ਪੁਲਿਸ ਕੋਲ ਜਾਣ ਤੋਂ ਡਰਨ ਲੱਗ ਗਏ।
ਹੂੰ
ਉਹ ਕਹਿੰਦੇ ਜੇ ਕੰਮ ਪੈਸੇ ਨਾਲ ਹੀ ਹੋਣਾ, ਫਿਰ ਘਰ ਬੈਠੇ ਕਰਾ ਲਾਂਗੇ, ਪੁਲਿਸ ਤੋਂ ਕੀ ਲੈਣਾ ਸੀ?
ਹੂੰ ਹੂੰ
ਪੁਲਿਸ ਨੇ ਜਿਹੜਾ ਧੱਕਾ ਕਰਨਾ ਤਾਂ ਕਰ ਹੀ ਦੇਣਾ।
ਜੀ।
ਕੋਈ ਠੀਕ ਹੈ, ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਬੜਾ ਹੀ ਸ਼ਲਾਘਾਯੋਗ ਹੈ। ਇਹੋ ਜਿਹੇ ਭ੍ਰਿਸ਼ਟਾਚਾਰ ਅਫਸਰਾਂ ਨੂੰ ਠੱਲ ਪਾਉਣੀ ਚਾਹੀਦੀ ਹੈ, ਉਹਨਾਂ ਨੂੰ ਸਸਪੈਂਡ ਕਰਨੇ ਚਾਹੀਦੇ ਹੈ।
ਜੀ।
ਮਤਲਬ ਜੇ ਲੋਕਾਂ ਦੀ ਹਿੱਤ ਦੀ ਗੱਲ ਹੀ ਨਹੀਂ ਕਰ ਸਕਦੇ ਤਾਂ ਉਹ ਇਨਸਾਫ ਕੀ ਦੇਣਗੇ ਲੋਕਾਂ ਨੂੰ? ਤੇ ਸੁਣਿਆ ਠੀਕ ਹੈ, ਚੱਲ ਰਿਹਾ, ਦੇਖਦੇ ਹਾਂ ਕਿਸ ਤਰ੍ਹਾਂ ਨਿਕਲਦੇ ਆ ਬੱਕ।
ਜਿਹੜਾ ਡੀਐਸਪੀ ਦਾ ਮਾਮਲਾ ਦੱਸਿਆ ਜਾ ਰਿਹਾ, ਮੈਟਰੀਮੋਨੀਅਲ ਦੇ ਨਾਲ ਜੁੜਿਆ ਇਹ ਕੋਈ ਵਿਵਾਦ ਸੀ, ਜਿਸ ਤੋਂ ਪੈਸੇ ਲਏ ਹੋਣਗੇ ਡੀਐਸਪੀ ਨੇ, ਤੇ ਜਦੋਂ ਇਹ ਭ੍ਰਿਸ਼ਟਾਚਾਰੀ ਦੇ ਪਤਾ ਲੱਗਿਆ ਸਰਕਾਰ ਨੂੰ, ਤਾਂ ਇਹਨੇ ਸਰਕਾਰ ਨੂੰ 1 ਲੱਖ ਰੁਪਏ ਦੇਣ ਦੀ, ਜਿਵੇਂ ਤੁਹਾਨੂੰ ਕਿਹਾ, ਕੋਸ਼ਿਸ਼ ਕੀਤੀ, ਪਰ ਸਰਕਾਰ ਪੁਲਿਸ ਵਾਲਿਆਂ ਨੇ ਉਹ ਪੈਸੇ ਲਏ ਨਹੀਂ।
ਹੂੰ ਹੂੰ ਹਾਂ, ਦੇਖੋ ਉਹ ਬੜੀ ਬਿਲਕੁਲ ਬਿਲਕੁਲ।
ਇੱਥੇ ਇਹ ਸ਼ਲਾਘਾਯੋਗ ਹੈ ਪੁਲਿਸ ਦਾ, ਜੇ ਇੱਕ ਨੈਗੇਟਿਵ ਹੈ ਤਾਂ ਪੋਜ਼ਿਟਿਵ ਵੀ ਹੈ।
ਆਪਾਂ ਦੇਖੋ ਕਹਿੰਦੇ ਜਿੱਥੇ ਕੁਝ ਕੁਝ ਅਫਸਰ ਦਾਗੀ ਨੇ ਨਾ, ਉੱਥੇ ਵਧੀਆ ਅਫਸਰ ਵੀ ਬਹੁਤ ਬੈਠੇ ਨੇ।
ਬਿਲਕੁਲ। ਹੂੰ
ਵਧੀਆ ਅਫਸਰ ਨੂੰ ਮੰਨ ਲਓ ਜੋ ਲੱਖ ਰੁਪਏ ਲੈ ਲੈਂਦਾ, ਉਹ ਬੰਦਾ ਦਾਗੀ ਹੋ ਗਿਆ ਸੀਗਾ।
ਹੂੰ ਹੂੰ
ਉਹਨਾਂ ਨੇ ਪੈਸੇ ਲੈਣ ਦੀ ਬਜਾਏ ਜਾਂਚ ਕੀਤੀ।
ਜਾਂਚ।
ਜਾਂ ਅੱਜ ਵੀ ਇਨਸਾਨੀਅਤ ਅੰਦਰ ਲੋਕਾਂ ਦੇ ਅੰਦਰ ਜਿੰਦਾ ਹੈ, ਤਾਂ ਹੀ ਸ਼ਾਇਦ ਮੈਨੂੰ ਲੱਗਦਾ ਦੁਨੀਆ ਚੱਲ ਵੀ ਰਹੀ ਹੈ।
ਜੀ।
ਕਿ ਬੜਾ ਸ਼ਲਾਘਾਯੋਗ ਕਦਮ ਹੈ। ਮੈਂ ਪਹਿਲਾਂ ਵੀ ਕਿਹਾ, ਪੁਲਿਸ ਜਿਹੜੇ ਦਾਗੀ ਅਫਸਰ ਹੈ, ਜਿਹੜੇ ਦਾਗੀ ਪੁਲਿਸ ਅਫਸਰ ਹੈ, ਉਹਨਾਂ ਨੂੰ ਤਾਂ ਦਰਕਿਨਾਰੇ ਕਰ ਦੇਣਾ ਚਾਹੀਦਾ। ਇਹ ਜਿਹੇ ਕਿ ਨਾਮ ਖਰਾਬ ਕਰਨ ਪੰਜਾਬ ਪੁਲਿਸ ਦਾ, ਉਹ ਵੀ ਚੰਗੀ ਗੱਲ ਨਹੀਂ ਹੈ।
ਸੋ ਜਿਵੇਂ ਅਸੀਂ ਗੱਲ ਕੀਤੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਇੱਧਰ ਡੀਐਸਪੀ ਰਾਜਨਪਾਲ ਜੋ ਫਰੀਦਕੋਟ ਦੇ ਡੀਐਸਪੀ ਨੇ, ਉਹਨਾਂ ਨੂੰ ਲੈ ਕੇ ਕਿ ਕਿਵੇਂ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਲੋਕਾਂ ਨੂੰ ਕਿਵੇਂ ਉਹਨਾਂ ਤੇ ਨਕੇਲ ਕੱਸ ਰਹੀ ਹੈ, ਕਿਵੇਂ ਪੰਜਾਬ 'ਚੋਂ ਭ੍ਰਿਸ਼ਟਾਚਾਰ ਖਤਮ ਕਰ ਰਹੀ ਹੈ। ਹੁਣ ਇਹ ਦੇਖਾਂਗੇ ਕਿ ਮਜੀਠੀਆ ਜੋ ਕਿ 4 ਦਿਨਾਂ ਦੇ ਹੋਰ ਉਹਨਾਂ ਦਾ ਰਿਮਾਂਡ ਵਧਾਇਆ ਗਿਆ ਤੇ ਐਤਵਾਰ ਨੂੰ ਉਸ ਤੇ ਸੁਣਵਾਈ ਹੈ, ਉਸ ਸੁਣਵਾਈ 'ਚ ਕੀ ਸਾਹਮਣੇ ਆਉਂਦਾ ਨਿਕਲ ਕੇ, ਇਹ ਤਾਂ ਉਸ ਦਿਨ ਪਤਾ ਲੱਗੇਗਾ। ਨਵਾਂ ਹੀ ਪ੍ਰੋਗਰਾਮ ਇੱਕ ਹੋਰ ਤੁਹਾਡੇ ਸਾਹਮਣੇ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ, ਧੰਨਵਾਦ।